ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਸਾਡੇ ਹੱਥਾਂ ਪੈਰਾਂ 'ਚ ਕਮਜ਼ੋਰੀ ਰਹਿਣੀ, ਇਹਨਾਂ 'ਚ ਸੇਕ ਨਿਕਲਣਾ ਜਾਂ ਸੁੰਨ ਰਹਿਣੇ, ਜਾਂ ਜਦੋਂ ਕਦੇ-ਕਦੇ ਕੜੱਲਾਂ ਪੈਂਦੀਆਂ ਇਹ ਰਾਤ ਵੇਲੇ ਜਿਹੜੀਆਂ ਜ਼ਿਆਦਾ ਪੈਂਦੀਆਂ ਸਾਡੀਆਂ ਲੱਤਾਂ 'ਚ, ਜਾਂ ਜਦੋਂ ਅਸੀਂ ਚੱਲਦੇ ਹਾਂ ਉਦੋਂ ਵੀ ਕੜੱਲਾਂ ਪੈਂਦੀਆਂ। ਸੋ ਕਦੇ-ਕਦੇ ਸਾਡੇ ਸਰੀਰ 'ਚ ਜਿਹੜਾ ਸਪਾਜ਼ਮ ਹੋ ਜਾਂਦਾ, ਜਕੜਨ ਆ ਜਾਂਦੀ। ਸੋ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਕਾਰਨ ਆ peripheral Neuropathy ਜਿਹਨੂੰ ਕਿਹਾ ਜਾਂਦਾ। ਤੇ ਸਾਥੀਓ, ਜਿਹਦੇ ਵਿੱਚ ਸਾਡੀਆਂ ਨਸਾਂ ਇਹਨਾਂ 'ਚ ਕਮਜ਼ੋਰੀ ਆ ਜਾਂਦੀ ਆ, ਸਾਡੀਆਂ ਨਸਾਂ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸੋ ਅੱਜ ਅਸੀਂ ਇਹਦੇ ਪਿੱਛੇ ਕਾਰਨ ਕੀ ਉਹਨਾਂ ਨੂੰ ਵੀ ਜਾਣਾਂਗੇ ਤੇ ਕੁਦਰਤੀ ਕਿਹੜੀਆਂ ਚੀਜ਼ਾਂ ਏ ਜਿਹੜੀਆਂ ਸਾਡੇ ਨਸਾਂ ਦੀ ਕਮਜ਼ੋਰੀ ਨੂੰ ਠੀਕ ਕਰਨਗੀਆਂ, ਉਹਨਾਂ ਬਾਰੇ ਵੀ ਜਾਣਾਂਗੇ। ਸੋ ਸਾਥੀਓ, ਇੱਕ ਰਿਕੁਐਸਟ ਆ ਆ ਜਿਹੜੀ ਮੈਂ ਤੁਹਾਨੂੰ ਵੀਡੀਓ ਦੱਸਣ ਜਾ ਰਿਹਾ ਪੂਰੀ ਜਾਣਕਾਰੀ, ਇਹਨੂੰ ਵੱਧ ਤੋਂ ਵੱਧ ਲੋਕਾਂ 'ਚ ਅੱਗੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਭਲਾ ਹੋ ਸਕੇ। ਸੋ ਦੋਸਤੋ, ਆਓ ਜਾਣਦੇ ਵੀ ਕਾਰਨ ਕੀ ਰਹਿੰਦੇ ਆ ਨਸਾਂ ਦੀ ਕਮਜ਼ੋਰੀ ਦੇ, ਜਾਂ ਕਹਿ ਲਓ ਵੀ ਜਿਹੜੇ ਸੇਕ ਨਿਕਲਦਾ ਹੱਥਾਂ ਪੈਰਾਂ 'ਚੋਂ, ਜਾਂ ਕੀੜੀਆਂ ਲੜਦੀਆਂ ਏ, ਕਦੇ-ਕਦੇ ਕਰੰਟ ਵਰਗਾ ਅਹਿਸਾਸ ਹੁੰਦਾ ਏ, ਜਾਂ ਜਿਹੜੀਆਂ ਕੜੱਲਾਂ ਪੈਂਦੀਆਂ। ਸੋ ਇਹਦੇ ਪਹਿਲਾਂ ਕਾਰਨ ਜਾਣਦੇ ਆ। ਪਹਿਲਾ ਕਾਰਨ ਹੁੰਦਾ ਏ ਡਾਇਬਟੀਜ਼, ਸ਼ੂਗਰ ਕਰਕੇ ਵੀ ਸਾਡੇ peripheral Neuropathy ਆਮ ਤੌਰ ਤੇ ਆਉਂਦੀ। ਬਹੁਤ ਹੀ ਸਭ ਤੋਂ ਕਹਿ ਲਓ ਵੀ ਵੱਡਾ ਕਾਰਨ ਇਹ ਪਾਇਆ ਜਾਂਦਾ ਏ। ਇਹਦੇ ਨਾਲ ਨਾਲ ਜਿਹੜੇ ਲੋਕ ਜ਼ਿਆਦਾ ਸ਼ਰਾਬ ਪੀਂਦੇ ਆ, ਅਲਕੋਹਲ ਦਾ ਸੇਵਨ ਕਰਦੇ ਆ, ਉਹਨਾਂ 'ਚ ਵੀ ਜਿਹੜੀ peripheral Neuropathy ਆ ਉਹ ਵੇਖੀ ਜਾਂਦੀ ਆ। ਤੇ ਅਨੀਮੀਆ, ਜਿਨ੍ਹਾਂ 'ਚ ਖੂਨ ਦੀ ਕਮੀ ਆ, ਉਹਦੇ ਕਰਕੇ ਵੀ ਸਾਡੀਆਂ ਨਸਾਂ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ, ਜਾਂ ਕੋਈ ਪੁਰਾਣੀ ਸੱਟ ਲੱਗੀ ਹੋਵੇ, ਪੁਰਾਣੀ ਕਹਿ ਲਓ ਜਾਂ ਕੋਈ ਸੱਟ ਲੱਗੀ ਹੋਵੇ ਜਿਹਦੇ ਕਰਕੇ ਸਾਡੀਆਂ ਨਸਾਂ 'ਚ ਕਮਜ਼ੋਰੀ ਆ ਸਕਦੀ ਆ। ਇਹਦੇ ਨਾਲ ਨਾਲ ਕਈ ਵਿਟਾਮਿਨਸ, ਮਿਨਰਲਸ ਅਜਿਹੇ ਆ ਜਿਨ੍ਹਾਂ ਦੀ ਕਮੀ ਨਾਲ, ਘਾਟ ਨਾਲ ਸਾਡੀਆਂ ਜਿਹੜੀਆਂ ਨਸਾਂ ਏ ਉਹਨਾਂ 'ਚ ਕਮਜ਼ੋਰੀ ਆ ਜਾਂਦੀ ਆ। ਸੋ ਇਸ ਕਮਜ਼ੋਰੀ ਨੂੰ ਅਸੀਂ ਦੂਰ ਕਿਵੇਂ ਕਰ ਸਕਦੇ ਹਾਂ, ਆਓ ਉਸ ਬਾਰੇ ਜਾਣਦੇ ਹਾਂ। ਉਹ ਕੁਦਰਤੀ ਚੀਜ਼ਾਂ ਬਾਰੇ ਜਾਣਦੇ ਹਾਂ ਜਿਨ੍ਹਾਂ ਨਾਲ ਅਸੀਂ ਸਾਡੇ ਨਸਾਂ ਦੀ ਜਿਹੜੀ ਕਮਜ਼ੋਰੀ ਹੈ ਇਹ ਤੋਂ ਨਿਜਾਤ ਪਾ ਸਕਦੇ ਹਾਂ। ਦੋਸਤੋ, ਜੇ ਪਹਿਲੇ ਨੰਬਰ ਤੇ ਗੱਲ ਕਰੀਏ ਤਾਂ ਅਸੀਂ ਗੱਲ ਕਰਦੇ ਹਾਂ ਹਲਦੀ ਦੀ, ਜਿਹਨੂੰ ਟਰਮਰਿਕ ਵੀ ਕਿਹਾ ਜਾਂਦਾ ਹੈ। ਦੋਸਤੋ, ਹਲਦੀ ਵਿੱਚ ਇੱਕ ਕੁਦਰਤੀ ਕੰਪਾਊਂਡ ਕਹਿ ਲਓ, ਕੈਮੀਕਲ ਕਹਿ ਲਓ, ਇਹ ਕੁਦਰਤੀ ਚੀਜ਼ ਹੁੰਦੀ ਆ ਜਿਹਨੂੰ ਕਰਕੂਮਿਨ ਕਹਿੰਦੇ ਆ। ਸੋ ਇਹ ਕਰਕੂਮਿਨ ਐਂਟੀਆਕਸੀਡੈਂਟ ਇੰਨਾ ਕੁ ਵਧੀਆ ਏ ਜਿਹਦੇ ਕਰਕੇ ਕੀ ਆ, ਸਾਡੇ ਜਿਹੜੀਆਂ ਨਰਵ ਡੈਮੇਜ ਹੋ ਰਹੀਆਂ ਏ, ਨਸਾਂ 'ਚ ਕਮਜ਼ੋਰੀ ਆ ਰਹੀ ਆ, ਉਹਨਾਂ ਨੂੰ ਇਹ ਬੜੀ ਜਲਦੀ ਹੀਲ ਕਰਨ ਦੀ ਤਾਕਤ ਰੱਖਦਾ, ਜਿਹੜਾ ਇਹ ਕਹਿ ਲਓ ਵੀ ਕਰਕੂਮਿਨ ਹੈ ਇਹਦੇ ਵਿੱਚ ਜਿਹੜਾ ਐਂਟੀਆਕਸੀਡੈਂਟ। ਸੋ ਇਹ ਸਾਨੂੰ peripheral Neuropathy 'ਚ ਜਿਹੜੀ ਪੇਨ ਹੁੰਦੀਆਂ ਏ, ਦਰਦਾਂ ਹੁੰਦੀਆਂ, ਉਹਨਾਂ ਤੋਂ ਵੀ ਬਚਾਉਂਦਾ ਏ। ਸੋ ਨਸਾਂ ਦੇ ਡੈਮੇਜ ਹੋਣ ਨੂੰ ਰੋਕਦਾ ਏ। ਸੋ ਇਹਦਾ ਸੇਵਨ ਕਿਵੇਂ ਕਰਨਾ ਏ, ਸਹੀ ਸਮਾਂ ਤੇ ਸਹੀ ਤਰੀਕਾ ਕੀ ਆ, ਆਓ ਜਾਣਦੇ ਹਾਂ।
ਦੋਸਤੋ, ਹਲਦੀ ਨੂੰ ਅਸੀਂ ਇੱਕ ਚਮਚ ਲੈਣਾ ਹੈ, ਇੱਕ ਗਲਾਸ ਇਹਨੂੰ ਪਾਣੀ 'ਚ ਵੀ ਲੈ ਸਕਦੇ ਹਾਂ, ਦੁੱਧ 'ਚ ਵੀ ਲੈ ਸਕਦੇ ਹਾਂ। ਸੋ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕੋਸੇ ਜੇ ਪਾਣੀ 'ਚ ਜਾਂ ਦੁੱਧ 'ਚ ਹਲਦੀ ਦਾ ਅੱਧਾ ਜਾਂ ਇੱਕ ਚਮਚ ਐਡ ਕਰ ਲਓ। ਇਹਦੇ ਨਾਲ ਤੁਸੀਂ ਕਾਲੀ ਮਿਰਚ ਦੀ ਇੱਕ ਚੁਟਕੀ ਜ਼ਰੂਰ ਐਡ ਕਰਨੀ ਆ, ਕਿਉਂਕਿ ਜਿਹੜਾ ਕਰਕੂਮਿਨ ਆ ਹਲਦੀ 'ਚ, ਉਹ ਓਨੀ ਦੇਰ ਅਸਰ ਨਹੀਂ ਕਰਦਾ ਜਿੰਨੀ ਦੇਰ ਕਾਲੀ ਮਿਰਚ ਅਸੀਂ ਨਾਲ ਸੇਵਨ ਨਹੀਂ ਕਰਦੇ, ਕਿਉਂਕਿ ਕਾਲੀ ਮਿਰਚ ਦੇ ਵਿੱਚ ਪੈਪਰਿਨ ਨਾਂ ਦਾ ਕੰਪਾਊਂਡ ਹੁੰਦਾ ਏ। ਜੇ ਅਸੀਂ ਇਸ ਤੋਂ ਬਿਨਾਂ ਲੈਂਦੇ ਹਾਂ ਤਾਂ ਹਲਦੀ ਸਾਡੀਆਂ ਅੰਤੜੀਆਂ 'ਚ ਨਹੀਂ ਸੋਖੀ ਜਾਂਦੀ, ਜੇ ਅਸੀਂ ਕਾਲੀ ਮਿਰਚ ਤੋਂ ਬਿਨਾਂ ਲੈਂਦੇ ਹਾਂ। ਸੋ ਇਹਦੇ ਨਾਲ ਸਾਨੂੰ ਹਲਦੀ ਦਾ ਕੋਈ ਅਸਰ ਆਉਣਾ ਹੀ ਨਹੀਂਗਾ। ਸੋ ਹਮੇਸ਼ਾ ਜਦੋਂ ਵੀ ਦਵਾਈ ਦੇ ਤੌਰ ਤੇ ਅਸੀਂ ਹਲਦੀ ਦਾ ਸੇਵਨ ਕਰਦੇ ਹਾਂ ਜਾਂ ਕਰਨਾ ਹੈ, ਤਾਂ ਕਾਲੀ ਮਿਰਚ ਜ਼ਰੂਰ ਇਹਦੇ ਨਾਲ ਮਿਲਾ ਕੇ ਲਓ, ਤਾਂ ਹੀ ਤੁਹਾਨੂੰ ਫਾਇਦਾ ਮਿਲੂਗਾ। ਇਹਦੇ ਨਾਲ ਨਾਲ ਸਾਥੀਓ, ਇੱਕ ਚਮਚਾ ਸ਼ਹਿਦ ਦਾ ਤੁਸੀਂ ਐਡ ਕਰਨਾ ਹੈ, ਭਾਵੇਂ ਤੁਸੀਂ ਦੁੱਧ ਨਾਲ ਲਓ, ਭਾਵੇਂ ਪਾਣੀ ਨਾਲ। ਸੋ ਇਹਨੂੰ ਹੁਣ ਘੋਲ ਕੇ ਪੀਓ ਰਾਤ ਨੂੰ ਸੌਣ ਤੋਂ ਪਹਿਲਾਂ, ਲਗਾਤਾਰ ਇਹਦਾ ਸੇਵਨ ਕਰੋ, ਤੁਹਾਨੂੰ ਜਿਹੜੀ ਨਸਾਂ ਦੀ ਕਮਜ਼ੋਰੀ ਹੈ ਉਹ ਤੋਂ ਬੜੀ ਜਲਦੀ ਜਿਹੜਾ ਨਿਜਾਤ ਮਿਲੂਗਾ। ਇਹਦੇ ਨਾਲ ਨਾਲ ਸਾਥੀਓ, ਅਗਲੀ ਚੀਜ਼ ਹੈਗੀ ਅਦਰਕ। ਅਦਰਕ ਵੀ ਇੱਕ ਐਂਟੀ ਇਨਫਲਾਮੇਟਰੀ, ਸਾਡੇ ਪੂਰੇ ਸਰੀਰ 'ਚ ਹੀ ਕਹਿ ਲਓ ਇਹ ਸੋਜਾਂ ਨੂੰ ਹੇਠਾਂ ਲੈ ਕੇ ਆਉਂਦਾ, ਘੱਟ ਕਰਦਾ ਹੈ। ਤੇ ਸਾਡੀਆਂ ਨਸਾਂ 'ਚ inflammation ਹੁੰਦੀ ਆ, ਨਸਾਂ ਦੀ ਕਮਜ਼ੋਰੀ ਆ ਜਾਂਦੀ ਆ, ਉਹਨੂੰ ਵੀ ਅਦਰਕ inflammation ਨੂੰ ਦੂਰ ਕਰਦਾ ਏ ਤੇ ਇਹ ਇੱਕ ਕੁਦਰਤੀ ਪੇਨ ਕਿਲਰ ਵਜੋਂ ਕੰਮ ਕਰਦਾ ਏ। ਸੋ ਜਦੋਂ ਅਸੀਂ ਇਹਦਾ ਸੇਵਨ ਕਰਦੇ ਹਾਂ ਤਾਂ ਕਹਿ ਲਓ ਵੀ ਨਰਵ ਡੈਮੇਜ ਕਰਕੇ ਜਿਹੜੀ ਪੇਨ ਹੋ ਰਹੀ ਆ ਸਾਨੂੰ, peripheral Neuropathy ਕਰਕੇ ਜਿਹੜੀਆਂ ਦਰਦਾਂ ਹੋ ਰਹੀਆਂ ਏ, ਉਹਨਾਂ ਤੋਂ ਸਾਨੂੰ ਨਿਜਾਤ ਦਿਵਾਉਂਦਾ ਏ। ਸੋ ਇਹਦਾ ਕਿਵੇਂ ਸੇਵਨ ਕਰਨਾ? ਇੱਕ ਤੁਸੀਂ ਚਮਚ ਪੀਸਿਆ ਹੋਇਆ ਅਦਰਕ ਲੈ ਲਓ, ਇਹਨੂੰ ਇੱਕ ਕੱਪ ਪਾਣੀ ਦੇ ਵਿੱਚ ਵਧੀਆ ਤਰ੍ਹਾਂ ਉਬਾਲੋ। ਜਦੋਂ ਉਬਾਲੇ ਆਉਣ ਲੱਗ ਗਏ ਤਾਂ ਉਦੋਂ ਇਹਦੇ ਵਿੱਚ ਇੱਕ ਛੋਟੀ ਇਲਾਇਚੀ ਐਡ ਕਰ ਦਿਓ ਕੁੱਟ ਕੇ। ਤਾਂ ਇਸ ਤੋਂ ਬਾਅਦ ਤੁਸੀਂ ਇਹਦਾ ਸੇਵਨ ਕਰਨਾ ਹੈ। ਖਾਣਾ ਖਾਣ ਤੋਂ ਬਾਅਦ ਘੱਟੋ ਘੱਟ ਦਿਨ 'ਚ ਦੋ ਵਾਰੀ ਇਹਦਾ ਸੇਵਨ ਕਰੋ, ਤਾਂ ਤੁਹਾਨੂੰ ਜਿਹੜੀ peripheral Neuropathy ਦੀ ਪਰੇਸ਼ਾਨੀ ਆ, ਨਸਾਂ 'ਚ ਕਮਜ਼ੋਰੀ ਦੀ ਪਰੇਸ਼ਾਨੀ, ਉਹ ਬਹੁਤ ਜਲਦੀ ਤੁਹਾਡੇ ਹੱਲ ਹੋਊਗਾ ਇਸ ਚੀਜ਼ ਦਾ। ਤੇ ਸਾਥੀਓ, ਅਗਲੀ ਚੀਜ਼ ਹੈਗੀ ਆ ਅਲਸੀ। ਦੋਸਤੋ, ਅਲਸੀ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਨਾ ਇੱਕ ਕਹਿ ਲਓ ਵੀ ਲਿਨੋਲਿਕ ਐਸਿਡ ਪਾਇਆ ਜਾਂਦਾ, ਜਿਹੜਾ ਬਹੁਤ ਹੀ ਵਧੀਆ ਓਮੇਗਾ ਥ੍ਰੀ ਫੈਟੀ ਐਸਿਡ ਆ। ਸੋ ਜਿਹਦੇ ਕਰਕੇ ਕੀ ਹੁੰਦਾ ਏ, ਸਾਡੇ ਨਰਵ ਡੈਮੇਜ ਹੋਣ ਦਾ ਜਿਹੜਾ ਕਹਿ ਲਓ ਵੀ ਖਤਰਾ ਹੁੰਦਾ, ਉਹਨੂੰ ਵੀ ਘੱਟ ਕਰਦੀ ਅਲਸੀ, ਤੇ ਨਰਵ ਡੈਮੇਜ ਜਿਹੜੀਆਂ ਹੋ ਰਹੀਆਂ ਹੁੰਦੀਆਂ ਉਹਨਾਂ ਨੂੰ ਰੋਕਦੀ ਆ ਤੇ ਨਰਵ ਦੀ inflammation ਨੂੰ ਵੀ ਘਟਾਉਂਦੀ ਆ। ਸੋ ਸਾਡੇ ਜਿਹੜੇ ਜੋੜਾਂ 'ਚ ਦਰਦ ਆ, ਐਂਟੀ ਇਨਫਲਾਮੇਟਰੀ ਵੀ ਬਹੁਤ ਵਧੀਆ ਹੁੰਦੀ ਆ, ਜਾਂ ਨਸਾਂ ਦੀ ਕਮਜ਼ੋਰੀ ਕਰਕੇ ਜਿਹੜੇ ਸਾਡੇ ਦਰਦਾਂ ਆਉਂਦੀਆਂ ਏ, ਉਹਨਾਂ ਤੋਂ ਬਹੁਤ ਵਧੀਆ ਏ।
ਸੋ ਅਲਸੀ ਦਾ ਸੇਵਨ ਕਿਵੇਂ ਕਰਨਾ ਹੈ? ਤੁਸੀਂ ਅਲਸੀ ਨੂੰ ਪੀਸ ਲਓ, ਗ੍ਰਾਈਂਡ ਕਰ ਲਓ, ਇਹਦਾ ਪਾਊਡਰ ਬਣਾ ਲਓ। ਉਸ ਤੋਂ ਬਾਅਦ ਤੁਸੀਂ ਇਹਦਾ ਪਾਊਡਰ ਦਾ ਇੱਕ ਚਮਚਾ ਤੁਸੀਂ ਪਾਣੀ ਨਾਲ ਵੀ ਲੈ ਸਕਦੇ ਆ, ਦੁੱਧ ਨਾਲ ਵੀ ਲੈ ਸਕਦੇ ਆ, ਰਾਤ ਨੂੰ ਸੌਣ ਤੋਂ ਪਹਿਲਾਂ ਜਾਂ ਸਵੇਰੇ ਵੀ ਲੈ ਲਓ। ਤੇ ਇਹਦੇ ਨਾਲ ਨਾਲ ਤੁਸੀਂ ਲੱਡੂ ਵੀ ਬਣਾ ਸਕਦੇ, ਜਿਵੇਂ ਆਮ ਤੌਰ ਤੇ ਸਰਦੀਆਂ 'ਚ ਵੇਖਿਆ ਜਾਂਦਾ ਵੀ ਅਲਸੀ ਦੇ ਲੱਡੂ ਬਹੁਤ ਲੋਕ ਇਹਨਾਂ ਦਾ ਸੇਵਨ ਕਰਦੇ ਆ। ਸੋ ਇਹ ਇੱਕ ਬਹੁਤ ਵਧੀਆ ਚੀਜ਼ ਆ ਅਲਸੀ, ਜਿਨ੍ਹਾਂ ਨੂੰ peripheral Neuropathy ਹੋ ਰਹੀ ਆ ਜਾਂ ਜਿਨ੍ਹਾਂ ਨੂੰ ਕਹਿ ਲਓ ਵੀ ਹੱਥ ਪੈਰ ਸੁੰਨ ਹੁੰਦੇ ਆ, ਹੱਥਾਂ ਪੈਰਾਂ 'ਚੋਂ ਸੇਕ ਨਿਕਲਦਾ ਏ, ਜਲਨ ਹੁੰਦੀ ਆ, ਹੱਥ ਪੈ ਕੜੱਲਾਂ ਪੈਂਦੀਆਂ, ਸੋ ਇਹ ਸਾਰੇ ਸਮੱਸਿਆਵਾਂ ਵਾਸਤੇ ਜਿਹੜਾ ਕਹਿ ਲਓ ਵੀ ਅਲਸੀ ਹੈ, ਇਹ ਬਹੁਤ ਵਧੀਆ ਚੀਜ਼ ਆ। ਸੋ ਸਾਥੀਓ, ਇਹਦੇ ਨਾਲ ਨਾਲ ਹੁਣ ਅੱਗੇ ਗੱਲ ਕਰਦੇ ਆ ਜਿਹੜਾ ਵਿਟਾਮਿਨ ਬੀ ਵਨ, ਬੀ ਸਿਕਸ ਤੇ ਬੀ ਬਾਰਾਂ, ਇਹ ਜਿਹੜੇ ਤਿੰਨੇ ਵਿਟਾਮਿਨ ਆ, ਇਹ ਵੀ ਇਹਨਾਂ ਦੀ ਜਦੋਂ ਕਮੀ ਹੁੰਦੀ ਉਦੋਂ ਵੀ peripheral Neuropathy ਆਉਂਦੀ ਆ। ਸੋ ਉਦੋਂ ਵੀ ਇਹ ਪਰੇਸ਼ਾਨੀਆਂ ਆਉਂਦੀਆਂ, ਇਹ ਸਾਡੇ ਹੱਥ ਪੈਰਾਂ 'ਚ ਸੇਕ ਨਿਕਲਦਾ ਏ, ਇਹਨਾਂ 'ਚ ਜਲਨ ਹੁੰਦੀ ਆ। ਫਿਰ ਇਹਦੇ ਨਾਲ ਨਾਲ ਸਾਡੀ ਕਮਜ਼ੋਰੀ ਆ ਜਾਂਦੀ, ਹੱਥਾਂ ਪੈਰਾਂ 'ਚ ਕੜੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਕੀੜੀਆਂ ਲੜਦੀਆਂ। ਸੋ ਵਿਟਾਮਿਨ ਬੀ ਵਨ, ਬੀ ਸਿਕਸ ਤੇ ਬੀ ਬਾਰਾਂ ਇਹਦੇ ਸਭ ਤੋਂ ਵਧੀਆ ਸਰੋਤ ਹੈਗੇ ਆ ਮੀਟ, ਆਂਡੇ, ਫਿਸ਼ ਤੋਂ ਮਿਲਦਾ ਏ, ਚਿਕਨ ਤੋਂ ਮਿਲਦਾ ਏ, ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਮਿਲਦਾ ਏ। ਇਹਦੇ ਨਾਲ ਨਾਲ ਪਾਲਕ ਵੀ ਇਹਦਾ ਇੱਕ ਵਧੀਆ ਸਰੋਤ ਆ, ਚਨਿਆਂ ਵਿੱਚ ਵੀ ਇਹ ਵਧੀਆ ਪਾਇਆ ਜਾਂਦਾ ਏ, ਤੇ ਜਿਹੜੀ ਸ਼ਿਮਲਾ ਮਿਰਚ ਆ ਯੈਲੋ ਤੇ ਰੈੱਡ, ਉਹਦੇ ਤੋਂ ਵੀ ਸਾਨੂੰ ਇਹ ਬਹੁਤ ਵਧੀਆ ਮਾਤਰਾ 'ਚ ਮਿਲਦਾ, ਤੇ ਸਨਫਲਾਵਰ ਦੇ ਜਿਹੜੇ ਸੀਡਸ ਆ, ਸੂਰਜਮੁਖੀ ਦੇ ਬੀਜ, ਉਹਨਾਂ ਤੋਂ ਵੀ ਸਾਨੂੰ ਵਿਟਾਮਿਨ ਬੀ ਵਨ, ਬੀ ਸਿਕਸ, ਬੀ ਬਾਰਾਂ ਮਿਲਦਾ। ਸੋ ਇਹ ਖਾਣ ਵਾਲੀਆਂ ਚੀਜ਼ਾਂ ਦਾ ਅਸੀਂ ਸੇਵਨ ਕਰਕੇ ਆਪਦੇ ਅੰਦਰ ਜਿਹੜਾ ਇਹਨਾਂ ਵਿਟਾਮਿਨਾਂ ਦੀ ਕਮੀ ਪੂਰੀ ਕਰ ਸਕਦੇ ਹਾਂ। ਸੋ ਸਾਥੀਓ, ਇਹਦੇ ਨਾਲ ਨਾਲ ਮੈਗਨੀਸ਼ੀਅਮ ਵੀ ਇੱਕ ਅਜਿਹਾ ਖਣਿਜ ਆ ਜਿਹਦੀ ਜਦੋਂ ਘਾਟ ਹੁੰਦੀ ਆ ਤਾਂ ਉਦੋਂ ਸਾਡੇ peripheral Neuropathy ਆ ਜਾਂਦੀ ਆ, ਹੱਥਾਂ ਪੈਰਾਂ 'ਚ ਕਮਜ਼ੋਰੀ, ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ। ਸੋ ਇਹਦੇ ਕਹਿ ਲਓ ਵੀ ਜੇ ਇਹਦੀ ਅਸੀਂ ਵਧੀਆ ਤਰੀਕੇ ਨਾਲ ਇਹਨੂੰ ਲਵਾਂਗੇ ਮੈਗਨੀਸ਼ੀਅਮ ਨੂੰ, ਤਾਂ ਇਹਦੇ ਨਾਲ ਸਾਡੀਆਂ ਮਾਸਪੇਸ਼ੀਆਂ ਦੇ ਵੀ ਵਰਕ ਵਧੀਆ ਰਹੂਗਾ, ਨਰਵਜ਼ ਵੀ ਸਹੀ ਫੰਕਸ਼ਨ ਉਹਨਾਂ ਦਾ ਜਿਹੜਾ ਉਹ ਵੀ ਵਧੀਆ ਰਹੂਗਾ, ਤੇ ਸਾਡੇ ਸ਼ੂਗਰ ਦਾ ਲੈਵਲ ਵੀ ਇਹ ਹੇਠਾਂ ਲੈ ਕੇ ਆਉਂਦਾ ਮੈਗਨੀਸ਼ੀਅਮ ਜੇ ਅਸੀਂ ਚੰਗੀ ਮਾਤਰਾ 'ਚ ਲੈਂਦੇ। ਸੋ ਮੈਗਨੀਸ਼ੀਅਮ ਸਾਨੂੰ ਹਰੀਆਂ ਪੱਤੇਦਾਰ ਸਬਜ਼ੀਆਂ ਤੋਂ ਮਿਲਦਾ ਏ ਬਹੁਤ ਵਧੀਆ, ਸੀਡਸ ਜਿਹੜੇ ਬੀਜ ਹੁੰਦੇ ਉਹਨਾਂ ਤੋਂ ਵਧੀਆ ਮਿਲਦਾ, ਨਟਸ ਜਿਵੇਂ ਬਦਾਮ ਹੋ ਗਏ, ਅਖਰੋਟ ਹੋ ਗਏ, ਕਾਜੂ ਹੋ ਗਏ, ਇਹਨਾਂ ਤੋਂ ਵੀ ਸਾਨੂੰ ਬਹੁਤ ਵਧੀਆ ਮਿਲਦਾ ਮੈਗਨੀਸ਼ੀਅਮ। ਫਿਰ ਬਨਾਨਾ 'ਚ ਵੀ ਮੈਗਨੀਸ਼ੀਅਮ ਬਹੁਤ ਵਧੀਆ ਹੁੰਦਾ ਏ। ਸੋ ਜੇ ਤੁਸੀਂ ਮੈਗਨੀਸ਼ੀਅਮ ਵਾਸਤੇ ਮੈਂ ਤੁਹਾਨੂੰ ਇੱਕ ਕਹਿ ਲਓ ਵੀ ਡਾਈਟ ਦੱਸਦਾ ਏ, ਤੁਸੀਂ ਪਾਲਕ ਦੇ ਪੱਤੇ ਛੋਟੇ-ਛੋਟੇ ਕਰਕੇ ਉਹਨਾਂ ਨੂੰ ਸਲਾਦ ਦੇ ਤੌਰ 'ਚ ਉਹ ਤੁਸੀਂ ਬਾਊਲ 'ਚ ਪਾ ਲਓ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਨੀਰ ਕੱਟ ਕੇ ਪਾ ਲਓ। ਇਹਦੇ ਨਾਲ ਤੁਸੀਂ ਉੱਪਰੋਂ ਜਿਹੜਾ ਓਲੀਵ ਆਇਲ ਆ ਉਹ ਵੀ ਐਡ ਕਰ ਸਕਦੇ ਆ, ਨਿੰਬੂ ਦਾ ਜਿਹੜਾ ਰਸ ਆ ਉਹ ਵੀ ਐਡ ਕਰ ਲਓ, ਤੇ ਉੱਪਰੋਂ ਤੁਸੀਂ ਬਦਾਮ ਤੇ ਕਾਜੂ ਛੋਟੇ-ਛੋਟੇ ਕੱਟ ਕੇ ਪੀਸ, ਇਹਨਾਂ ਦਾ ਤੁਸੀਂ ਜੇ ਤੁਸੀਂ ਰੋਜ਼ਾਨਾ ਸੇਵਨ ਕਰੋਗੇ ਤਾਂ ਤੁਹਾਡੇ ਜਿਹੜਾ ਮੈਗਨੀਸ਼ੀਅਮ ਦਾ ਲੈਵਲ ਆ ਇਹ ਵੀ ਬੜੀ ਜਲਦੀ ਪੂਰਾ ਹੋ ਜਾਊਗਾ ਤੁਹਾਡੇ ਸਰੀਰ 'ਚ।
ਸੋ ਸਾਥੀਓ, ਆ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ ਇਹਨੂੰ ਸ਼ੇਅਰ ਕਰਕੇ, ਤਾਂ ਜੋ ਜਿਨ੍ਹਾਂ ਨੂੰ ਪਰੇਸ਼ਾਨੀ ਆ ਰਹੀ ਆ, ਨਸਾਂ ਦੀ ਕਮਜ਼ੋਰੀ ਆ ਰਹੀ ਆ, ਉਹਨਾਂ ਨੂੰ ਲਾਭ ਹੋ ਸਕੇ। ਤੇ ਜਿਹੜੇ ਲੋਕ ਜਿਨ੍ਹਾਂ ਨੂੰ peripheral Neuropathy ਆ, ਉਹ ਸਾਈਨੋਕੋਬਾਲਾਮਿਨ ਕਰਕੇ ਗੋਲੀ ਆਉਂਦੀ ਵਿਟਾਮਿਨ ਬੀ ਬਾਰਾਂ ਦੀ, ਉਹਨੂੰ ਵੀ ਉਹ ਯੂਜ਼ ਕਰ ਸਕਦੇ, ਉਹਦਾ ਸੇਵਨ ਸ਼ੁਰੂ ਕਰ ਸਕਦੇ। ਤੇ ਜਿਹੜੇ ਲੋਕ ਸ਼ੂਗਰ ਤੋਂ ਗੋਲੀ ਖਾ ਰਹੇ ਮੈਟਫੋਰਮਿਨ, ਉਹ ਤਾਂ ਜ਼ਰੂਰ ਜਿਹੜੀ ਸਾਈਨੋਕੋਬਾਲਾਮਿਨ ਨਾਲ ਖਾਇਆ ਕਰਨ ਵਿਟਾਮਿਨ ਬੀ ਬਾਰਾਂ ਦੀ, ਕਿਉਂਕਿ ਜਿਹੜੀ ਮੈਟਫੋਰਮਿਨ ਦੀ ਗੋਲੀ ਆ, ਇਹ ਵੀ ਘਾਟ ਕਰਦੀ ਆ ਵਿਟਾਮਿਨ ਬੀ ਬਾਰਾਂ ਦੀ। ਸੋ ਇਹ ਜਾਣਕਾਰੀ ਨੂੰ ਅੱਗੇ ਜ਼ਰੂਰ ਪਹੁੰਚਾਇਓ ਤੇ ਆਪਣਾ ਜਿਹੜਾ YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਓ। ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਲਾਈਕ ਕਰਿਓ ਇਸ ਵੀਡੀਓ ਨੂੰ ਤੇ ਆਪਣਾ ਕਮੈਂਟ ਦੇ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਤੇ ਹੋਰ ਅੱਗੇ ਕਿਹੜੀ ਸਮੱਸਿਆ ਤੇ ਵੀਡੀਓ ਬਣਾਈ ਜਾਵੇ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਸਾਥੀਓ, ਇਜਾਜ਼ਤ ਦਿਓ, ਧੰਨਵਾਦ।